ਅੱਜ ਪਿੰਡਤੇਂਗ ਵਿਖੇ ਸਮੂਹ ਇਲਾਕੇ ਦੀਆਂ ਗ੍ਰਾਮ ਪੰਚਾਇਤਾਂ ਤੇ ਨਗਰ ਨਿਵਾਸੀ ਸੰਗਤਾਂ ਇਕੱਤਰ ਹੋਈਆਂ, ਜਿਸ ਵਿੱਚ ਜੋ ਕਿ ਪਿੰਡਤੇਂਗ ਵਿਖੇ ਨਹਿਰ ਦੇ ਕੋਲ ਲੁੱਕ ਵਾਲੀ ਫੈਕਟਰੀ ਲੱਗ ਰਹੀ ਹੈ, ਉਸ ਦੇ ਸਬੰਧ ਵਿੱਚ ਹੇਠ ਲਿਖੇ ਮਾਰੂ ਪ੍ਰਭਾਵ ਇਲਾਕੇ ਵਿੱਚ ਪੈਣਗੇ। ਉਸ ਦੇ ਸੰਬੰਧ ਵਿੱਚ ਗ੍ਰਾਮ ਪੰਚਾਇਤ ਤਹਿਨਕ ਤੇ ਗ੍ਰਾਮ ਪੰਚਾਇਤ ਸ਼ਾਹਪੁਰ ਵੱਲੋਂ ਪਹਿਲਾਂ ਹੀ ਐਸਡੀਐਮ ਸਾਹਿਬ ਨੂੰ 5 ਅਗਸਤ ਨੂੰ ਇੱਕ ਐਪਲੀਕੇਸ਼ਨ ਲੈ ਕੇ ਦਿੱਤੀ ਸੀ, ਪਰ ਉਸ ਦਾ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਇਸ ਕਰਕੇ ਅਸੀਂ ਸਾਰੇ ਇਲਾਕੇ ਦੇ ਪੰਚਾਇਤਾਂ ਤੇ ਨਗਰ ਨਿਵਾਸੀਆਂ ਵੱਲੋਂ ਇੱਕ ਲਿਖਤੀ ਤੌਰ ਤੇ ਫੈਕਟਰੀ ਦੇ ਮਾਲਕ ਨੂੰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਗਈ ਕਿ ਹੇਠ ਲਿਖੀਆਂ ਮਾਰੂ ਪ੍ਰਭਾਵਾਂ ਦੇ ਕਾਰਨ ਇੱਥੇ ਫੈਕਟਰੀ ਨਾ ਲਗਵਾਈ ਜਾਵੇ। ਅਸੀਂ ਪ੍ਰਸ਼ਾਸਨ ਨੂੰ ਅਤੇ ਫੈਕਟਰੀ ਦੇ ਮਾਲਕ ਨੂੰ ਬੇਨਤੀ ਕੀਤੀ ਹੈ ਕਿ ਇਸ ਨੂੰ ਬੰਦ ਕੀਤਾ ਜਾਵੇ, ਨਹੀਂ ਤਾਂ ਅਸੀਂ ਅਗਲੇ ਹਫ਼ਤੇ ਤੋਂ ਇੱਕ ਪੱਕਾ ਧਰਨਾ ਉੱਥੇ ਲਗਾ ਦੇਵਾਂਗੇ। ਜਦ ਤੱਕ ਫੈਕਟਰੀ ਨਹੀਂ ਚੁੱਕੀ ਜਾਂਦੀ, ਅਸੀਂ ਇੱਥੇ ਬੈਠੇ ਰਵਾਂਗੇ ਔਰ ਫੈਕਟਰੀ ਨਹੀਂ ਲੱਗਣ ਦਿਆਂਗੇ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਢੁਕਵੀਂ ਕਾਰਵਾਈ ਕਰਕੇ ਫੈਕਟਰੀ ਬੰਦ ਕਰਵਾਈ ਜਾਵੇ। ਇਸ ਵਿੱਚ ਗ੍ਰਾਮ ਪੰਚਾਇਤ ਤੇ ਗੱਗਾ ਨਗਰ ਨਿਵਾਸੀ ਤੇ ਗ੍ਰਾਮ ਪੰਚਾਇਤ ਸ਼ਾਹਪੁਰ, ਗ੍ਰਾਮ ਪੰਚਾਇਤ ਮਨਸੂਰਪੁਰ, ਗ੍ਰਾਮ ਪੰਚਾਇਤ ਖਹਿਰਾ, ਗ੍ਰਾਮ ਪੰਚਾਇਤ ਪਾਲਕਦੀਨ, ਗ੍ਰਾਮ ਪੰਚਾਇਤ ਬਛੋਵਾਲ, ਗ੍ਰਾਮ ਪੰਚਾਇਤ ਸੈਫਾਬਾਦ, ਗ੍ਰਾਮ ਪੰਚਾਇਤ ਨੂਰੇਵਾਲ, ਗ੍ਰਾਮ ਪੰਚਾਇਤ ਪੱਟੀਆਂ ਤੇ ਹੋਰ ਸਾਰੀਆਂ ਇਲਾਕੇ ਦੀਆਂ ਸੰਗਤਾਂ, ਕਿਸਾਨ ਜਥੇਬੰਦੀਆਂ, ਕਿਰਤੀ ਕਿਸਾਨ ਜਥੇਬੰਦੀ ਅਤੇ ਬਹੁਜਨ ਸਮਾਜ ਪਾਰਟੀ ਦੀ ਜਥੇਬੰਦੀਆਂ ਰਲ ਕੇ ਇਸ ਦਾ ਵਿਰੋਧ ਕਰਨਗੀਆਂ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਹੱਥ ਰੱਖੋ ਜੀ, ਹੱਥ ਫੜੋ।
ਉਹ ਪਿੱਛੋਂ ਰਾਜਾ, ਚੁੱਪ ਕਰ ਜਾਓ।
ਇਹ ਦੱਸ ਰਹੇ ਨਾ, ਪਿੰਡ ਵਾਲੇ ਤੇ ਵੀ ਰੋਸ ਹੋਣਾ ਹੀ ਆ।
ਗੱਲ ਭਾਜੀ ਇੱਕ ਨੂੰ ਚੁਕਾਤਾ ਵੀ ਇਹ ਪਿੰਡ ਕਿਹੜੇ ਦੂਰ ਸੀਗੇ, ਇੱਥੇ ਕਿੱਦਾਂ ਲੱਗਣ ਦੇ ਦੇਵਾਂਗੇ ਅਸੀਂ?
ਯਾਰ, ਐਨਓਸੀ ਤੋਂ ਬਿਨਾਂ ਫੈਕਟਰੀ ਨਹੀਂ ਲੱਗਦਾ, ਤੁਸੀਂ ਫੈਕਟਰੀ ਬਿਨਾਂ ਐਨਓਸੀ ਤੋਂ ਲਾ ਕੇ ਬਹਿ ਗਏ।
ਸਰ, ਦੇਖੋ ਗੱਲ ਸੁਣੋ ਕਿ ਆਪਣੀ ਦੀ ਮਸ਼ੀਨਰੀ ਆਈ, ਕਿਸੇ ਦੀ ਮਨਜ਼ੂਰੀ ਤੋਂ ਬਿਨਾਂ ਤਾਂ ਆਈ ਨਹੀਂ ਹੋਣੀ ਹੈਗੀ।
ਨਹੀਂ,
ਤੁਹਾਨੂੰ ਡਾਕੂਮੈਂਟ ਚਾਹੀਦੇ ਆ, ਤੁਹਾਨੂੰ ਡਾਕੂਮੈਂਟ ਚਾਹੀਦੇ, ਤੁਹਾਨੂੰ ਮਤਲਬ ਕਿ ਤੁਹਾਨੂੰ ਫੋਨ ਤੇ ਕਰ
ਸਾਨੂੰ ਪੰਚਾਇਤ ਦੀ ਮਨਜ਼ੂਰੀ ਦਿਓ ਕੱਲੀ, ਕੱਲੀ ਪੰਚਾਇਤ ਦੀ ਮਨਜ਼ੂਰੀ, ਕੁਛ ਨਹੀਂ ਜੀ ਸਾਨੂੰ। ਪੰਚਾਇਤ ਦੀ ਮਨਜ਼ੂਰੀ।
ਨਹੀਂ,
ਮਨਜ਼ੂਰੀ ਤਾਂ ਦੇਣੀ ਨਹੀਂ ਅਸੀਂ।
ਸਾਨੂੰ ਐਨਓਸੀ ਪੰਚਾਇਤ ਦਿਓ ਕੱਲੀ।
ਇਹ ਬੰਦ ਹੋਣੀ ਚਾਹੀਦੀ, ਅਸੀਂ ਹਰ ਕੀਮਤ ਤੇ ਨਹੀਂ ਲੱਗਣ ਦੇਣੀ, ਚਾਹੇ ਸਾਨੂੰ ਖੂਨ ਡੋਲ੍ਹਣਾ ਪਵੇ, ਚਾਹੇ ਕੁਝ ਵੀ ਕਰਨਾ ਪਵੇ।
ਪਰਮਿਸ਼ਨ ਲੈਣੀ ਪੈਣੀ ਸੀ।
ਅਸੀਂ ਕੁਝ ਨਹੀਂ, ਅਸੀਂ ਫੈਕਟਰੀ ਲੱਗਣ ਨਹੀਂ ਦੇਣੀ।
ਉਹ ਇੱਥੇ ਪਹੁੰਚੇ ਆ ਜੋ ਇਹ ਲੁੱਕ ਦਾ ਪ੍ਰੋਜੈਕਟ ਲੱਗ ਰਿਹਾ। ਇਹਨਾਂ ਨੇ ਸਾਡੀ ਪਹਿਲੀ ਗੱਲ ਤੇ ਤੇਂਗ ਦੀ ਜ਼ਮੀਨ ਵਿੱਚ ਲੱਗ ਰਿਹਾ। ਤੇਂਗ ਦੇ ਸਾਡੀ ਪੰਚਾਇਤ ਕੋਈ ਨਹੀਂ ਐਨਓਸੀ ਨਹੀਂ ਲਈ, ਕੋਈ ਸਾਡੇ ਤੋਂ ਪਰਮਿਸ਼ਨ ਨਹੀਂ ਲਈ। ਇਹ ਜਿਹੜੀ ਜ਼ਮੀਨ ਹੈ, ਤੁਸੀਂ ਇਹ ਪਿੱਛੇ ਦਿਖਾ ਦਿਓ, ਇਹ ਜਿਹੜੀ ਜ਼ਮੀਨ ਹੈ ਖੇਤੀਬਾੜੀ ਵਾਲੀ ਜ਼ਮੀਨ ਆ। ਔਰ ਸਾਡਾ ਬਿਲਕੁਲ ਨਗਰ ਆ ਜਿਹੜਾ ਪਿੰਡਤੇਂਗ, ਉਹ ਇਹਦੇ ਪਿੱਛੇ ਇੱਕ ਤਕਰੀਬਨ ਕਿਲੋਮੀਟਰ ਦੇ ਅੰਦਰ ਅੰਦਰ ਆ, ਜਿਹਦੇ ਵਿੱਚ ਪਹਿਲਾਂ ਤਾਂ ਪਹਿਲਾਂ ਹੀ ਜਿਹੜਾ ਸ਼ੁਰੂ ਹੁੰਦਾ ਸਾਡਾ ਸਟੇਡੀਅਮ ਆ, ਜਿੱਥੇ ਬੱਚੇ ਖੇਡਦੇ ਆ ਦਿਨ ਰਾਤ। ਉਸ ਤੋਂ ਬਾਅਦ ਵਿੱਚ ਕਾਲਜ ਆ, ਉਸ ਤੋਂ ਬਾਅਦ ਵਿੱਚ ਇੱਕ ਹਸਪਤਾਲ ਆ ਜੋ ਪਸ਼ੂਆਂ ਦਾ ਹਸਪਤਾਲ ਆ ਤੇ ਬੰਦਿਆਂ ਦਾ ਵੀ ਹਸਪਤਾਲ ਆ। ਨਾਲ ਹੀ ਫਿਰ ਪਲੱਸ 2 ਦਾ ਸਕੂਲ ਆ, ਇੱਥੇ ਇੱਕ ਹਾਕੀ ਅਕੈਡਮੀ ਆ ਸਾਡੇ ਨਗਰ ਵਿੱਚ।
ਇਹ ਸਾਰੇ ਬੱਚੇ ਇੱਥੇ ਦਿਨ ਰਾਤ ਪ੍ਰੈਕਟਿਸ ਕਰਦੇ ਆ ਔਰ ਸਾਡਾ ਜਿਹੜਾ ਪਿੰਡ ਤੇਂਗ ਹੈ, ਉਹ ਬਿਲਕੁਲ ਇਸ ਫੈਕਟਰੀ ਦੇ ਨਜ਼ਦੀਕ ਆ। ਸੋ ਇਸ ਕਰਕੇ ਸਾਡੀ ਪੁਰਜ਼ੋਰ ਮੰਗ ਹੈ ਸਾਰੇ ਇਲਾਕੇ ਦੀ, ਤੇਂਗ ਦੀਆਂ ਸੰਗਤਾਂ ਦੀ, ਵੀ ਇਹ ਜਿਹੜਾ ਪ੍ਰੋਜੈਕਟ ਹੈ ਇੱਥੇ ਲੱਗਣਾ ਨਹੀਂ ਚਾਹੀਦਾ, ਕਿਉਂਕਿ ਇਹਨਾਂ ਨੇ ਸਾਡੀ ਕੋਈ ਪਰਮਿਸ਼ਨ ਨਹੀਂ ਲਈ, ਬਗੈਰ ਪਰਮਿਸ਼ਨ ਤੋਂ ਕਿੱਦਾਂ ਲੱਗ ਜੂ? ਸੋ ਇਸ ਕਰਕੇ ਸਾਡੀ ਇਹ ਫੈਕਟਰੀ ਵਾਲਿਆਂ ਨੂੰ ਵੀ ਬੇਨਤੀ ਹੈ, ਸਾਡੀ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਸਾਡਾ ਕੋਈ ਇਹਨਾਂ ਦਾ ਜ਼ਮੀਨ ਦਾ ਰੌਲਾ ਨਹੀਂ, ਸਾਡਾ ਇਹਨਾਂ ਨਾਲ ਇਹੀ ਇੱਕ ਰੌਲਾ ਆ ਵੀ ਇਹਨੇ ਸਾਡੇ ਨਾਲ ਕੋਈ ਸਲਾਹ ਨਹੀਂ ਕੀਤਾ, ਕੋਈ ਮਸ਼ਵਰਾ ਨਹੀਂ ਕੀਤਾ, ਨਾ ਇਲਾਕੇ ਨਾਲ, ਨਾ ਸਾਡੇ ਨਗਰ ਨਾਲ। ਸਾਡੀ ਅਕਸਰ ਪਿੰਡ ਦੀ ਜ਼ਮੀਨ ਆ, ਸਾਨੂੰ ਇਹਨਾਂ ਨੂੰ ਪੁੱਛਣਾ ਤਾਂ ਚਾਹੀਦਾ ਵੀ ਕਿ ਹਾਂ ਵੀ ਅਸੀਂ ਲਾਈਏ ਕਿ ਨਹੀਂ ਲਾਈਏ, ਨਹੀਂ ਆਪਣੀ ਮਰਜ਼ੀ ਦੇ ਨਾਲ ਹੀ। ਇਸ ਕਰਕੇ ਅਸੀਂ ਪ੍ਰਸ਼ਾਸਨ ਦੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੰਦੇ ਹਾਂ ਔਰ ਬੇਨਤੀ ਕਰਦੇ ਹਾਂ ਕਿ ਸਾਡੀ ਇਸ ਮੰਗ ਤੇ ਪੂਰਾ ਕਾਰਵਾਈ ਕੀਤੀ ਜਾਵੇ ਤਾਂ ਕਿ ਸਾਨੂੰ ਕੋਈ ਮੋਰਚਾ ਇੱਥੇ ਨਾ ਲਾਉਣਾ ਪਵੇ। ਨਹੀਂ ਤਾਂ ਮੰਗਲਵਾਰ ਤੋਂ, 9 ਤਰੀਕ ਤੋਂ, 9 ਸਤੰਬਰ ਤੋਂ ਦਿਨ ਮੰਗਲਵਾਰ ਅਸੀਂ ਇੱਥੇ ਧਰਨਾ ਆਰੰਭ ਕਰ ਦੇਣਾ। ਸਾਰੇ ਇਲਾਕੇ ਨੇ, ਕਿਸੇ ਇੱਕ ਨੇ ਨਹੀਂ, ਇੱਕ ਪਿੰਡ ਨੇ ਨਹੀਂ, ਸਾਰੇ ਇਲਾਕੇ ਨੇ ਇੱਥੇ ਧਰਨਾ ਸ਼ੁਰੂ ਕਰ ਦੇਣਾ। ਸੋ ਸਾਡੀ ਇੱਕ ਵਾਰੀ ਫੇਰ ਸਾਰਿਆਂ ਵੱਲੋਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਔਰ ਫੈਕਟਰੀ ਵਾਲਿਆਂ ਨੂੰ ਵੀ ਬੇਨਤੀ ਆ ਵੀ ਤੁਸੀਂ ਇਹ ਬੰਦ ਕਰ ਦਿਓ, ਨਹੀਂ ਤਾਂ ਫਿਰ ਮੋਰਚਾ ਚੱਲ ਪੈਣਾ। ਫਿਰ ਅੱਗੇ ਜੋ ਮਹਾਰਾਜ ਕਰਨਗੇ ਉਹ ਮੰਨਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਅਸੀਂ ਆਹ ਜਿਹੜਾ ਪਲਾਂਟ ਲੱਗ ਰਿਹਾ ਇੱਥੇ ਪਹੁੰਚੇ ਹਾਂ, ਇਹ ਬਹੁਤ ਹੀ ਵਿਚਾਰਨ ਵਾਲਾ ਵਿਸ਼ਾ ਸੀਗਾ। ਫੈਕਟਰੀ ਮਾਲਕਾਂ ਨੇ ਇੱਥੇ ਪਲਾਂਟ ਲਾਉਣ ਤੋਂ ਪਹਿਲਾਂ ਜਿਹੜੇ ਸਾਡੇ ਲਾਗੇ ਲਾਗੇ 1-1 ਕਿਲੋਮੀਟਰ ਦੇ ਦਾਇਰੇ ਵਿੱਚ ਪਿੰਡ ਪੈਂਦੇ ਆ, ਛੇ ਆ, ਕਿਸੇ ਦੀ ਮਨਜ਼ੂਰੀ ਨਹੀਂ, ਕੋਈ ਐਨਓਸੀ ਦੀ, ਜਿਵੇਂ ਕੁਲਵਿੰਦਰ ਸਿੰਘ ਨੇ ਗੱਲ ਕੀਤੀ, ਕੋਈ ਉਹ ਨਹੀਂ ਗੱਲ ਕੀਤੀ, ਲੇਕਿਨ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਜਿਹੜਾ ਇਹ ਪਲਾਂਟ ਇੱਥੇ ਲਾ ਦਿੱਤਾ। ਲੇਕਿਨ ਪਿੰਡ ਵਾਲਿਆਂ ਨੇ, ਲਾਗਲੇ ਪਿੰਡਾਂ ਵਾਲਿਆਂ ਦੀ ਮੰਗ ਉੱਠੀ, ਲੋਕਾਂ ਦੀ ਮੰਗ ਉੱਠੀ, ਪੰਚਾਇਤਾਂ ਨੇ ਇਹ ਇੱਕ ਫੈਸਲਾ ਲਿਆ ਕਿ ਅਸੀਂ 9 ਤਰੀਕ ਨੂੰ ਆਹ ਜਿਹੜਾ ਇੱਥੇ ਨੋਟਿਸ, ਜਿਹੜਾ ਆਹ ਨੋਟਿਸ ਆ, ਆਹ ਨੋਟਿਸ ਜਿਹੜਾ ਇਹਨਾਂ ਨੂੰ ਫੜਾਇਆ ਹੁਣ, ਇਹ ਨੋਟਿਸ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ, ਜਿਹੜੀ ਐਗਰੀਕਲਚਰ ਦੀ ਜ਼ਮੀਨ ਹੈ, ਵਾਹੀ ਯੋਗ ਜ਼ਮੀਨ ਆ, ਉਹਦੇ ਉੱਤੇ ਇਹ ਪਲਾਂਟ ਜਿਵੇਂ ਨਹੀਂ ਲੱਗ ਸਕਦਾ। ਸਾਰਿਆਂ ਨੇ ਇੱਕ ਮਤਾ ਪਾ ਕੇ ਦਿੱਤਾ, ਜੇ ਅਗਰ ਇੱਥੇ ਸਾਡਾ ਪ੍ਰਸ਼ਾਸਨ ਔਰ ਇੱਥੇ ਦੇ ਜਿਹੜੇ ਬਣਾਉਣ ਵਾਲੇ ਮਾਲਕ ਆ।
ਭਾਜੀ, ਕੀ ਨਾਮ ਆਪਣਾ?
ਭਾਈ, ਮੇਰਾ ਨਾਮ ਪਾਰਸ ਹੈ ਜੀ।
ਆ ਪਿੰਡਾਂ ਦੇ ਪੰਚਾਇਤਾਂ ਆਈਆਂ ਤੁਹਾਡੇ ਕੋਲ, ਕਿਸ ਮਸਲੇ 'ਚ ਆਈਆਂ?
ਇਹ ਆਪਣੇ ਲੁੱਕ ਪਲਾਂਟ ਦੇ ਮਸਲੇ ਕਰ ਰਹੇ ਜੀ।
ਓਕੇ, ਤੇ ਇਹਨਾਂ ਨੇ ਕੋਈ ਮੰਗ ਪੱਤਰ ਵੀ ਦਿੱਤਾ ਤੁਹਾਨੂੰ?
ਮੰਗ ਪੱਤਰ ਆ ਦੇ ਰਹੇ ਜੀ, ਅੱਜ ਦੀ ਡੇਟ 'ਚ ਦੇ ਰਹੇ, ਅੱਜ 31 ਤਰੀਕ ਦੀ ਡੇਟ 'ਚ ਦੇ ਰਹੇ ਜੀ।
ਠੀਕ ਹੈ ਜੀ।
ਹਾਂਜੀ, ਤੇ ਜੋ ਵੀ ਹੈਗਾ 9 ਤਰੀਕ ਤੱਕ ਆਪਣਾ ਮਸਲਾ ਹੱਲ ਕਰਾ ਲਓ, ਤੇ ਉਸ ਤੋਂ ਬਾਅਦ ਤੁਹਾਨੂੰ ਧਰਨਾ ਲਗਾਵਾਂਗੇ।
ਇਹਨਾਂ ਨੇ ਤੁਹਾਨੂੰ 9 ਤਰੀਕ ਤੱਕ ਦਾ ਟਾਈਮ ਦਿੱਤਾ?
8 ਤਰੀਕ ਤੱਕ ਨੌਨ ਧਰਨਾ
9 ਤਰੀਕ ਦਾ ਧਰਨਾ ਕਹਿ ਰਹੇ ਲਗਾਵਾਂਗੇ।
ਓਕੇ ਜੀ, ਮਾਲਕ ਨਹੀਂ ਆਇਆ ਆਪ?
ਸਰ, ਫਿਰ ਤਾਂ ਮਤਲਬ ਕਿ ਬਾਹਰ ਹੈ।
ਓਕੇ।
ਹਾਂਜੀ, ਫੋਰਨ ਗਏ। ਠੀਕ ਹੈ।